ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਸਾਖੀ ਸਾਂਝੀ ਕਰ ਰਹੇ ਹਾਂ। ਭਾਈ ਕਿਰਤੀਆ ਗੁਰੂ ਘਰ ਦੀ ਬਹੁਤ ਸੇਵਾ ਕਰਦਾ ਸੀ। ਗੁਰੂ ਗੋਬਿੰਦ ਸਿੰਘ ਜੀ ਬੈਠੇ ਹਨ ਤੇ ਪਿੱਛੇ ਚਵਰ ਚਲਾ ਰਿਹਾ ਸੀ। ਤੇ ਐਨੀ ਦੇਰ ਨੂੰ ਬਾਹਰ ਆ ਕੇ ਦਰਬਾਰੀ ਨੇ ਦੱਸਿਆ ਕਿ ਬਾਹਰ ਇੱਕ ਤਮਾਸ਼ਾ ਦਿਖਾਉਣ ਵਾਲਾ ਆਇਆ, ਰਿੱਛ ਦਾ ਤਮਾਸ਼ਾ ਦਿਖਾਉਣਾ ਚਾਹੁੰਦਾ ਹੈ, ਕਿ ਉਹਨੂੰ ਆਗਿਆ ਦੇ ਦਈਏ? ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਬੁਲਾ ਲਓ। ਤੇ ਉਹ ਰਿੱਛ ਵਾਲਾ ਆ ਕੇ ਰਿੱਛ ਨੂੰ ਨਚਾਉਣ ਲੱਗ ਪਿਆ, ਤਮਾਸ਼ਾ ਦਿਖਾਉਣ ਲੱਗ ਪਿਆ। ਤੇ ਜਿਹੜੇ ਸਾਰੇ ਆਸ-ਪਾਸ ਗੁਰਸਿੱਖ ਦੇਖ ਰਹੇ ਸੀ, ਸਾਰੇ ਹੱਸ ਰਹੇ ਸੀ ਉਹਦਾ ਨਾਚ ਦੇਖ ਕੇ। ਤੇ ਕਿਰਤੀਆ ਵੀ ਹੱਸਣ ਲੱਗ ਪਿਆ। ਤੇ ਗੁਰੂ ਗੋਬਿੰਦ ਸਿੰਘ ਜੀ ਕਿਰਤੀਏ ਨੂੰ ਕਹਿੰਦੇ ਨੇ, ਤੂੰ ਨਾ ਹੱਸ, ਇਹ ਪਤਾ ਹੈ ਕੌਣ ਹੈ? ਜਿਹੜਾ ਰਿੱਛ ਨੱਚਦਾ ਪਿਆ ਹੈ ਨਾ, ਇਹ ਤੇਰਾ ਪਿਓ ਹੈ ਸੋਭਾ ਰਾਮ। ਕਹਿੰਦਾ, ਮੇਰਾ ਪਿਤਾ? ਮੇਰੇ ਪਿਤਾ ਨੇ ਤੇ ਗੁਰੂ ਘਰ ਦੀ ਬੜੀ ਸੇਵਾ ਕੀਤੀ ਹੈ। ਉਹ ਕਹਿੰਦੇ ਨੇ, ਸੇਵਾ ਤਾਂ ਕੀਤੀ ਹੈ, ਪਰ ਗੁੱਸਾ ਵੀ ਕੀਤਾ ਹੈ, ਨਿਮਰਤਾ ਨਹੀਂ ਰੱਖੀ। ਗੁਰੂ ਘਰ ਵਿੱਚ ਪ੍ਰਸ਼ਾਦ ਵਰਤਾ ਰਿਹਾ ਸੀ ਤੇ ਕਹਿੰਦੇ ਨੇ ਇੱਕ ਬਾਹਰੋਂ ਰਾਹਗੀਰ ਆਇਆ ਨਿਕਲ ਕੇ, ਉਹਨੇ ਆਪਣਾ ਬੈਲ ਦੇ ਅੱਗੇ ਘਾਹ ਰੱਖ ਦਿੰਦੇ ਨੇ ਨਾ ਜਿਵੇਂ, ਉਹ ਘਾਹ ਖਾਣ ਲੱਗ ਪਿਆ ਬੈਲ, ਤੇ ਉਹਨੇ ਕਿਹਾ, ਮੈਂ ਅੰਦਰ ਜਾ ਕੇ, ਭੋਗ ਪਿਆ, ਮੈਂ ਪ੍ਰਸ਼ਾਦ ਲੈ ਆਵਾਂ। ਕੜਾਹ ਪ੍ਰਸ਼ਾਦ ਜਦੋਂ ਸੋਭਾ ਰਾਮ ਵਰਤਾ ਰਿਹਾ ਸੀ ਤੇ ਉਹਨੇ ਕਿਹਾ, ਮੈਨੂੰ ਥੋੜ੍ਹਾ ਜਿਹਾ ਪ੍ਰਸ਼ਾਦ ਦੇ ਦਿਓ, ਮੈਂ ਬਾਹਰ ਬੈਲ ਗੱਡੀ ਖੜ੍ਹੀ ਕਰਕੇ ਆਇਆ ਵਾਂ, ਬੈਲ ਦੇ ਅੱਗੇ ਚਾਰਾ ਰੱਖ ਕੇ ਆਇਆ ਵਾਂ, ਚਾਰਾ ਖਤਮ ਹੋ ਗਿਆ ਤੇ ਬੈਲ ਟੁਰ ਜਾਏਗਾ। ਉਹਨੇ ਕਿਹਾ, ਮੈਨੂੰ ਥੋੜ੍ਹਾ ਜਿਹਾ ਇੱਕ ਪ੍ਰਸ਼ਾਦ ਦੇ ਦਿਓ। ਉਹਨੇ ਕਿਹਾ, ਤੈਨੂੰ ਮੈਂ ਕਹਿੰਦਾ ਪਿਆ ਵਾਂ ਨਾ, ਬੈਠ ਜਾ ਇੱਕ ਜਗ੍ਹਾ, ਤੂੰ ਬੈਠ ਜਾ, ਮੈਂ ਤੈਨੂੰ ਵੀ ਪ੍ਰਸ਼ਾਦ ਦੇਣਾ ਵਾਂ। ਤੇ ਉਹ ਕਹਿੰਦਾ, ਨਹੀਂ, ਮੇਰਾ ਬੈਲ ਟੁਰ ਜਾਏਗਾ। ਤੇ ਉਹਨੇ ਕਿਹਾ, ਕੀ ਰਿੱਛਾਂ ਵਾਂਗੂ ਕੁੱਦੀ ਜਾਨਾ ਏਂ? ਤੇ ਕਹਿੰਦਾ ਜਦੋਂ ਉਹਨੇ ਹੱਥ ਉੱਤੇ ਚੁੱਕ ਕੇ ਕਿਹਾ ਕਿ ਤੂੰ ਰਿੱਛਾਂ ਵਾਂਗੂ ਕੁੱਦੀ ਜਾਨਾ ਏਂ, ਤੇ ਉਹਦੇ ਹੱਥ ਦੇ ਨਾਲ ਜਿਹੜਾ ਪ੍ਰਸ਼ਾਦ ਲੱਗਿਆ ਸੀ, ਉਹ ਕਿਣਕਾ ਮਾਤਰ ਨੀਚੇ ਗਿਰ ਗਿਆ ਤੇ ਉਹਨੇ ਚੁੱਕ ਕੇ ਆਪਣੇ ਮੂੰਹ ਵਿੱਚ ਪਾ ਲਿਆ ਤੇ ਉਹੀ ਵਾਹਿਗੁਰੂ ਦਾ ਸ਼ੁਕਰ ਕਰਦਾ ਹੋਇਆ ਆਪਣਾ ਬੈਲ ਗੱਡੀ ਲੈ ਕੇ ਚਲਾ ਗਿਆ। ਲੇਕਿਨ ਜਿਹੜਾ ਉਹਦਾ ਮੂੰਹ ਦਾ ਬੋਲ ਸੀ, ਜਿਹੜਾ ਜਾਂਦੇ ਜਾਂਦੇ ਕਹਿ ਗਿਆ ਉਹ ਬੈਲ ਗੱਡੀ ਵਾਲਾ, ਕਹਿੰਦਾ, ਰਿੱਛ ਵਾਂਗੂ ਤੇ ਮੈਨੂੰ ਤੂੰ ਜਾਪਦਾ ਹੈ, ਤੂੰ ਰਿੱਛਾਂ ਵਾਂਗੂ ਤੇ ਤੂੰ ਕੁੱਦ ਰਿਹਾ ਹੈ, ਮੈਂ ਤੇ ਤੇਰੇ ਕੋਲੋਂ ਪ੍ਰਸ਼ਾਦ ਮੰਗਿਆ ਸੀ। ਉਹਦੇ ਮੂੰਹ ਦਾ ਬੋਲ ਸੱਚਾ ਹੋਇਆ ਤੇ ਇਹਨੂੰ ਰਿੱਛ ਦੀ ਜੂਨ ਮਿਲੀ। ਇਸ ਵਾਸਤੇ ਕਹਿੰਦੇ ਨੇ, ਗੁਰੂ ਘਰ ਵਿੱਚ ਸੇਵਾ ਕਰ ਰਹੇ ਹੋ ਤੇ ਨਿਮਰਤਾ ਨਾਲ ਸੇਵਾ ਕਰੋ, ਕੌੜਾ ਬੋਲ ਨਾ ਬੋਲੋ। ਕਹਿੰਦੇ ਨੇ ਕੌੜਾ ਬੋਲ ਨਾਲ ਕਿਸੇ ਦਾ ਦਿਲ ਦੁਖਦਾ ਹੈ। ਕਹਿੰਦੇ ਨੇ ਸਾਡਾ ਗੁਰੂ ਬੜਾ ਮਿੱਠਾ ਹੈ, ਮਿੱਠ ਬੋਲੜਾ ਜੀ ਗੁਰ ਸੱਜਣ ਪਿਆਰਾ ਮੇਰਾ। ਮਿੱਠ ਬੋਲੜਾ, ਉਹ ਕਦੇ ਨਾ ਬੋਲੇ ਕੌੜਾ, ਕੌੜਾ ਬੋਲ ਨਾ ਜਾਣਈ। ਇਸ ਵਾਸਤੇ ਬੰਦਿਆ ਮਿੱਠੇ ਬੋਲ ਬੋਲ।